ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਤੇ ਸਾਉਣ ਦੇ ਮਹੀਨੇ ਦੇ ਵਿੱਚ ਆਉਣ ਵਾਲੀ ਪੂਰਨਮਾਸ਼ੀ ਤੇ ਇਸ ਪਵਿੱਤਰ ਦਿਹਾੜੇ ਤੇ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਲੋਕਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਫਿਰ ਰਿਸ਼ਤਾ ਨਹੀਂ ਬਣ ਰਿਹਾ, ਉਹ ਜਿਵੇਂ ਕਿ ਇਸ ਉਪਾਅ ਨੂੰ ਕਰਨਗੇ ਤਾਂ ਉਹਨਾਂ ਦੇ ਰਿਸ਼ਤਾ ਜਿਹੜਾ ਹੈ ਉਹ ਬਣ ਜਾਵੇਗਾ। ਇਸ ਉਪਾਅ ਨੂੰ ਕਰਨਾ ਕਿਸ ਤਰੀਕੇ ਨਾਲ ਹੈ, ਕਿਹੜੀ ਚੀਜ਼ ਦੇ ਨਾਲ ਕਰਨਾ ਹੈ, ਸਾਰੀ ਹੀ ਜਾਣਕਾਰੀ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਵੀਰਵਾਰ ਅਤੇ ਸ਼ੁੱਕਰਵਾਰ ਜਾਂ ਏਕਾਦਸ਼ੀ ਜਾਂ ਸੰਗਰਾਂਦ ਜਾਂ ਫਿਰ ਪੁੰਨਿਆ ਦੀ, ਇਹ ਜਿਹੜੇ ਦਿਹਾੜੇ ਹੁੰਦੇ ਹਨ ਇਹ ਬੜੇ ਹੀ ਜ਼ਿਆਦਾ ਖਾਸ ਮੰਨੇ ਜਾਂਦੇ ਹਨ। ਇਹਨਾਂ ਦਿਨ ਤਿਉਹਾਰਾਂ ਤੇ ਜਿਹੜੇ ਉਪਾਅ ਅਸੀਂ ਕਰਦੇ ਹਾਂ, ਇਹਨਾਂ ਦਾ ਸਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਹੈ। ਤਾਂ ਹਮੇਸ਼ਾ ਹੀ ਸਭ ਦੀ ਕੁੰਡਲੀ ਦੇ ਵਿੱਚ ਭਗਵਾਨ ਰਹਿੰਦੇ ਹਨ। ਗੁਰੂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਜਿਵੇਂ ਕਿ ਵਿੱਦਿਆ ਤੇ ਧਨ ਦੇ ਸੰਬੰਧੀ ਜੋ ਵੀ ਪ੍ਰੋਬਲਮ ਮੁਸ਼ਕਲ ਹੁੰਦੀਆਂ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਜਾਂ ਫਿਰ ਵਿਆਹ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਪਰੇਸ਼ਾਨੀਆਂ ਜਿਹੜੀਆਂ ਹਨ, ਸਾਧ ਸੰਗਤ ਜੀ, ਉਹ ਸਾਰੀਆਂ ਹੀ ਦੂਰ ਕਰਨ ਦੇ ਲਈ ਅਸੀਂ ਉਪਾਅ ਕਰਦੇ ਹਾਂ। ਉਹ ਕਿਤੇ ਵੀ ਬਾਹਰ ਜਾਂਦੇ ਹਾਂ ਤੇ ਸਾਰੀਆਂ ਪ੍ਰੋਬਲਮ ਜਿਹੜੀਆਂ ਹਨ ਉਹਨਾਂ ਨੂੰ ਉਪਾਅ ਦੇ ਨਾਲ ਅਸੀਂ ਦੂਰ ਕਰ ਸਕਦੇ ਹਾਂ। ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕਰਦੇ ਹਾਂ ਤੇ ਸਾਨੂੰ ਆਪਣੀ ਜ਼ਿੰਦਗੀ ਵਿੱਚ ਸਾਰੇ ਹੀ ਦੁੱਖਾਂ ਦੀ ਦਵਾਈ ਜਿਹੜੀ ਹੈ ਮਿਲ ਜਾਂਦੀ ਹੈ, ਭਾਵ ਕਿ ਉਹਨਾਂ ਤੋਂ ਛੁਟਕਾਰਾ ਮਿਲਦਾ ਹੈ ਤੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤੁਹਾਡੇ ਬੱਚਿਆਂ ਦੇ ਵਿਆਹ ਦੀਆਂ ਸਾਰੀਆਂ ਹੀ ਅੜਚਣਾਂ ਦੂਰ ਹੁੰਦੀਆਂ ਹਨ, ਤੁਰੰਤ ਹੀ ਉਹਨਾਂ ਦੇ ਵਿਆਹ ਦਾ ਜਿਹੜਾ ਯੋਗ ਹੈ ਉਹ ਬਣ ਜਾਂਦਾ ਹੈ। ਇਸ ਲਈ ਸਾਧ ਸੰਗਤ ਜੀ, ਜਿਹੜੀ ਤੁਹਾਡੀ ਕੁੰਡਲੀ ਹੈ, ਕੁੰਡਲੀ ਵਿੱਚ ਸ਼ੁੱਕਰ ਗ੍ਰਹਿ ਇੱਕ ਜਿਹੜਾ ਗੁਰੂ ਗ੍ਰਹਿ ਹੈ, ਦੋਨੋਂ ਹੀ ਮਜ਼ਬੂਤ ਹੋਣੇ ਸ਼ੁਰੂ ਹੋ ਜਾਂਦੇ ਹਨ। ਤੇ ਇਹ ਦੋਨੋਂ ਗ੍ਰਹਿ ਦੀ ਮਜ਼ਬੂਤ ਹੋਣਾ ਤੇ ਇਹਨਾਂ ਦੋਵਾਂ ਗ੍ਰਹਿਾਂ ਨੂੰ ਮਜ਼ਬੂਤ ਹੋਣਾ ਵੀ ਚਾਹੀਦਾ ਹੈ। ਅਸੀਂ ਆਪਣੇ ਜਿਹੜੇ ਸ਼ੁੱਕਰ ਗ੍ਰਹਿ ਤੇ ਗੁਰੂ ਗ੍ਰਹਿ ਜੇਕਰ ਕਮਜ਼ੋਰ ਸਾਡਾ ਚੱਲਦਾ ਹੈ ਤਾਂ ਸਾਡੀ ਜਿਹੜੀ ਕੁੰਡਲੀ ਹੈ ਉਸ ਨੂੰ ਅਸੀਂ ਮਜ਼ਬੂਤ ਕਰਨਾ ਹੈ। ਉਸ ਨੂੰ ਅਸੀਂ ਮਜ਼ਬੂਤ ਕਿਵੇਂ ਕਰਾਂਗੇ ਪਿਆਰੀ ਸਾਧ ਸੰਗਤ ਜੀ? ਇਸ ਲਈ ਅੱਜ ਦਾ ਜੋ ਆਪਾਂ ਉਪਾਅ ਲੈ ਕੇ ਆਏ ਹਾਂ, ਉਸ ਨੂੰ ਕਰਨ ਦੇ ਨਾਲ ਇਹ ਸਾਡੇ ਦੋਵੇਂ ਗ੍ਰਹਿ ਜਿਹੜੇ ਹਨ ਇਹ ਮਜ਼ਬੂਤ ਹੋਣਗੇ ਤੇ ਸਾਡੀਆਂ ਸਾਰੀਆਂ ਹੀ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ।
ਇਸ ਉਪਾਅ ਨੂੰ ਇੱਕ ਅਜਿਹੀ ਚੀਜ਼ ਦੇ ਨਾਲ ਕਰਨਾ ਹੈ ਜੋ ਅਕਸਰ ਹੀ ਤੁਹਾਨੂੰ ਕਿਚਨ ਦੇ ਵਿੱਚ ਮਿਲ ਜਾਵੇਗੀ। ਉਸ ਦੇ ਨਾਲ ਤੁਰੰਤ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣ ਜਾਵੇਗਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਪਾਅ ਜੋ ਲੈ ਕੇ ਆਏ ਹਾਂ, ਉਸ ਦੇ ਵਿੱਚ ਹਲਦੀ ਦੇ ਡੱਬੇ ਦਾ ਉਪਾਅ ਹੈ। ਇਸ ਉਪਾਅ ਨੂੰ ਤੁਸੀਂ ਵੀਰਵਾਰ ਦੇ ਦਿਨ ਸਵੇਰ ਦੇ ਸਮੇਂ ਕਰਨਾ ਹੋਵੇਗਾ। ਜਿਵੇਂ ਬੱਚੇ ਹਨ, ਉਹ ਖੁਦ ਵੀ ਇਸ ਉਪਾਅ ਨੂੰ ਕਰ ਸਕਦੇ ਹਨ ਤੇ ਜੇਕਰ ਬੱਚੇ ਇੱਥੇ ਨਹੀਂ ਹਨ ਜਾਂ ਕਿਤੇ ਵੀ ਰਹਿੰਦੇ ਹਨ, ਘਰ ਤੋਂ ਬਾਹਰ ਰਹਿੰਦੇ ਹਨ ਜਾਂ ਵਿਦੇਸ਼ ਵਿੱਚ ਰਹਿੰਦੇ ਹਨ, ਤਾਂ ਉਹਨਾਂ ਦੇ ਮਾਤਾ ਜੀ ਇਸ ਉਪਾਅ ਨੂੰ ਜ਼ਰੂਰ ਕਰ ਸਕਦੇ ਹਨ ਅਤੇ ਉਹਨਾਂ ਦੇ ਵਿਆਹ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਪਰੇਸ਼ਾਨੀਆਂ ਆ ਰਹੀਆਂ ਹਨ, ਉਹਨਾਂ ਨੂੰ ਦੂਰ ਕਰ ਸਕਦੇ ਹਨ। ਇਸ ਉਪਾਅ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਨੂੰ ਕਰਨਾ ਬਹੁਤ ਆਸਾਨ ਹੈ, ਕਿਉਂਕਿ ਹਲਦੀ ਤਾਂ ਹਰ ਘਰ ਵਿੱਚ ਹੁੰਦੀ ਹੈ। ਹਲਦੀ ਦੇ ਡੱਬੇ ਵਿੱਚ ਇੱਕ ਚੀਜ਼ ਪਾ ਦੇਣੀ ਹੈ। ਜਿਹੜੀ ਹਲਦੀ ਹੈ, ਉਹ ਗੁਰੂ ਦਾ ਪ੍ਰਤੀਕ ਮੰਨੀ ਜਾਂਦੀ ਹੈ। ਗੁਰੂ ਗ੍ਰਹਿ ਦੇ ਨਾਲ ਹਲਦੀ ਦਾ ਬਹੁਤ ਹੀ ਗੂੜ੍ਹਾ ਸੰਬੰਧ ਹੈ। ਜੋ ਹਲਦੀ ਸਾਡੇ ਵਿਆਹ ਸ਼ਾਦੀਆਂ ਤੇ ਜਾਂ ਫਿਰ ਸ਼ੁਭ ਕੰਮ ਦੇ ਲਈ ਸਭ ਤੋਂ ਪਹਿਲਾਂ ਹਲਦੀ ਹੀ ਵਰਤੀ ਜਾਂਦੀ ਹੈ। ਹਲਦੀ ਦੇ ਡੱਬੇ ਵਿੱਚ ਤੁਸੀਂ ਇੱਕ ਚੀਜ਼ ਪਾਉਣੀ ਹੈ। ਇਸ ਉਪਾਅ ਨੂੰ ਤੁਸੀਂ ਵੀਰਵਾਰ ਦੇ ਦਿਨ ਕਰਨਾ ਹੈ। ਜੇਕਰ ਆਉਣ ਵਾਲੇ ਵੀਰਵਾਰ ਤੱਕ ਤੁਸੀਂ ਇਸ ਉਪਾਅ ਨੂੰ ਕਰਦੇ ਹੋ, ਤਾਂ 2-3 ਵੀਰਵਾਰ ਇਸ ਉਪਾਅ ਨੂੰ ਜ਼ਰੂਰ ਕਰੋ। ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਕਾਫੀ ਜ਼ਿਆਦਾ ਦੇਰੀ ਨਹੀਂ ਹੋ ਰਹੀ, ਤਾਂ ਇਸ ਉਪਾਅ ਨੂੰ ਇੱਕ ਵੀਰਵਾਰ ਕਰ ਸਕਦੇ ਹੋ। ਤਾਂ ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਵਿੱਚ ਬਹੁਤ ਹੀ ਜ਼ਿਆਦਾ ਦੇਰੀ ਹੋ ਚੁੱਕੀ ਹੈ, ਤਾਂ ਤੁਸੀਂ ਇਸ ਉਪਾਅ ਨੂੰ 2-3 ਵਾਰ ਕਰ ਸਕਦੇ ਹੋ, ਭਾਵ ਕਿ 2-3 ਵੀਰਵਾਰ ਕਰਨਾ ਹੈ, ਫਿਰ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲੇਗਾ। ਤੁਸੀਂ ਇਸ ਉਪਾਅ ਨੂੰ ਇੱਕ ਵੀਰਵਾਰ ਵੀ ਕਰ ਸਕਦੇ ਹੋ। ਸਵੇਰ ਦੇ ਟਾਈਮ ਨਹਾ ਧੋ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤੇ ਕਰਦੇ ਸਮੇਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਜਿਹੜੇ ਵੀ ਭਗਵਾਨ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦੀ ਫੋਟੋ ਦੇ ਸਾਹਮਣੇ ਇੱਕ ਦੀਵਾ ਜਗਾ ਲੈਣਾ ਹੈ। ਜੇਕਰ ਤੁਸੀਂ ਭਗਵਾਨ ਵਿਸ਼ਨੂੰ ਜੀ ਦੀ ਤਸਵੀਰ ਰੱਖੀ ਹੈ ਜਾਂ ਕੋਈ ਵੀ ਤਸਵੀਰ ਜਾਂ ਮੂਰਤੀ, ਮਾਤਾ ਲਕਸ਼ਮੀ ਜੀ ਦੀ ਤਸਵੀਰ ਹੈ, ਤਾਂ ਉਸ ਦੇ ਸਾਹਮਣੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਦੀਵਾ ਜਗਾ ਲੈਣਾ ਹੈ। ਉਸ ਤੋਂ ਬਾਅਦ ਭਗਵਾਨ ਤੁਸੀਂ ਆਪਣੇ ਮਨ ਦੇ ਵਿੱਚ ਉਹਨਾਂ ਦਾ ਧਿਆਨ ਧਰ ਕੇ ਉਹਨਾਂ ਨੂੰ ਯਾਦ ਕਰਨਾ ਹੈ। ਆਪਣੇ ਮਨ ਵਿੱਚ ਜੋ ਵੀ ਤੁਹਾਨੂੰ ਵਿਘਨ ਵਿਆਹ ਦੇ ਵਿੱਚ ਤੁਹਾਡੇ ਬੱਚਿਆਂ ਦੇ ਆ ਰਹੇ ਹਨ, ਤੁਸੀਂ ਉਹ ਪ੍ਰਾਰਥਨਾ ਕਰਨੀ ਹੈ। ਆਪਣੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀ ਦੇਰੀ ਜੋ ਹੈ, ਉਸ ਬਾਰੇ ਪ੍ਰਾਰਥਨਾ ਕਰਨੀ ਹੈ। ਇਸੇ ਤਰ੍ਹਾਂ ਤੁਸੀਂ ਦੀਵਾ ਜਗਾ ਕੇ ਪ੍ਰਾਰਥਨਾ ਕਰਨ ਦੇ ਬਾਅਦ ਜਿਹੜੀ ਦੂਸਰੀ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਉਹ ਹੈ ਸਾਬਤ ਧਨੀਆ। ਤੇ ਸਾਨੂੰ ਚਾਹੀਦਾ ਹੈ ਇੱਕ ਸੁੱਕਾ ਧਨੀਆ। ਸੁੱਕਾ ਧਨੀਆ ਜਿਹੜਾ ਲੈਣਾ ਹੈ, ਉਸੇ ਦਾਣੇ ਤੁਸੀਂ ਬਿਲਕੁਲ ਸਾਫ਼ ਸੁਥਰੇ ਲੈਣੇ ਹਨ। ਇਹ ਧਨੀਆ ਬਿਲਕੁਲ ਗੋਲ ਦਾਣਿਆਂ ਵਾਲਾ ਹੋਣਾ ਚਾਹੀਦਾ ਹੈ, ਟੁੱਟਿਆ ਹੋਇਆ ਨਹੀਂ ਹੋਣਾ ਚਾਹੀਦਾ।
ਇਸ ਦੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਜਲਦੀ ਵਿਆਹ ਦੇ ਲਈ ਜਿਹੜੀ ਕਾਮਨਾ ਹੈ ਉਹ ਕਰਨੀ ਹੈ। ਸ਼ੁੱਕਰ ਗ੍ਰਹਿ ਦੇ ਤੁਸੀਂ ਜੋ ਉਸ ਨੂੰ ਮਜ਼ਬੂਤ ਕਰਨ ਲਈ ਉਪਾਅ ਕਰਨਾ ਹੈ। ਇਸ ਤੋਂ ਬਾਅਦ ਆਪਾਂ ਲੈਣੀ ਹੈ ਜੀ ਮਿਸ਼ਰੀ। ਜੇਕਰ ਆਪਾਂ ਮਿਸ਼ਰੀ ਦੀ ਗੱਲ ਕਰੀਏ ਤਾਂ ਦੋ ਪ੍ਰਕਾਰ ਦੀ ਹੁੰਦੀ ਹੈ। ਪਹਿਲੀ ਤਾਂ ਹੁੰਦੀ ਹੈ ਦਾਣਿਆਂ ਦੇ ਰੂਪ ਦੇ ਵਿੱਚ, ਜੋ ਕਿ ਕਟਿੰਗ ਕੀਤੀ ਹੁੰਦੀ ਹੈ। ਜੇਕਰ ਤੁਹਾਡੇ ਕੋਲ ਮਿਸ਼ਰੀ ਹੋਵੇ ਤਾਂ ਮਿਸ਼ਰੀ ਦੇ ਤੁਸੀਂ 21 ਦਾਣੇ ਲੈਣੇ ਹਨ। ਇਸ ਤਰੀਕੇ ਨਾਲ ਜੇਕਰ ਤੁਹਾਡੇ ਕੋਲ ਧਾਗੇ ਵਾਲੀ ਮਿਸ਼ਰੀ ਹੋਵੇ, ਜੋ ਕਿ ਟੁਕੜਿਆਂ ਦੇ ਰੂਪ ਦੇ ਵਿੱਚ ਹੁੰਦੀ ਹੈ, ਤਾਂ ਉਸ ਮਿਸ਼ਰੀ ਨਾਲ ਤੁਸੀਂ ਸਿਰਫ ਇੱਕ ਟੁਕੜਾ ਹੀ ਲੈਣਾ ਹੈ, ਜ਼ਿਆਦਾ ਨਹੀਂ ਲੈਣਾ, ਕਿਉਂਕਿ ਉਹ ਟੁਕੜੇ ਬਹੁਤ ਜ਼ਿਆਦਾ ਵੱਡੇ ਵੱਡੇ ਹੁੰਦੇ ਹਨ। ਇਸ ਕਰਕੇ ਤੁਸੀਂ ਇੱਕ ਟੁਕੜਾ ਇਸ ਤਰ੍ਹਾਂ ਲੈਣਾ ਹੈ ਤੇ ਜੋ ਸਾਰੀ ਸਮੱਗਰੀ ਤੁਸੀਂ ਲਈ ਹੈ, ਇਸ ਨੂੰ ਤੁਸੀਂ ਪੀਲੇ ਰੰਗ ਦਾ ਇੱਕ ਛੋਟਾ ਕਾਗਜ਼ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਪੀਲੇ ਰੰਗ ਦਾ ਛੋਟਾ ਕੱਪੜਾ ਹੋਵੇ ਤਾਂ ਇਹ ਸਭ ਤੋਂ ਵਧੀਆ ਹੈ। ਜੇਕਰ ਕੱਪੜਾ ਨਹੀਂ ਹੈ ਤਾਂ ਤੁਸੀਂ ਕਾਗਜ਼ ਲੈ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਜੇਕਰ ਤੁਹਾਡੇ ਕੋਲ ਪੀਲਾ ਕੱਪੜਾ ਹੋਵੇ ਤਾਂ ਉਹ ਵਧੀਆ ਹੈ, ਨਹੀਂ ਤਾਂ ਜੋ ਤੁਸੀਂ ਕਾਗਜ਼ ਲਿਆ ਹੈ ਉਸ ਦੇ ਉੱਪਰ ਤੁਸੀਂ ਇਹ ਸਾਰੀ ਸਮੱਗਰੀ ਰੱਖ ਕੇ ਇਸ ਦੀ ਇੱਕ ਪੁੜੀ ਬਣਾ ਲੈਣੀ ਹੈ। ਜੇਕਰ ਤੁਸੀਂ ਕੱਪੜੇ ਦੇ ਉੱਪਰ ਰੱਖੀ ਹੈ ਤਾਂ ਇਸ ਦੀ ਤੁਸੀਂ ਇੱਕ ਗੰਢ ਤਿਆਰ ਕਰ ਲੈਣੀ ਹੈ। ਇਸ ਤੋਂ ਬਾਅਦ ਤੁਸੀਂ ਓਮ ਲਕਸ਼ਮੀ ਵਾਸੁਦੇਵੇ ਨਮੇ ਇਸ ਤਰੀਕੇ ਨਾਲ ਇਸ ਮੰਤਰ ਨੂੰ 21 ਵਾਰ ਬੋਲ ਦੇਣਾ ਹੈ। ਇਸ ਮੰਤਰ ਨੂੰ ਬੋਲਣ ਤੋਂ ਬਾਅਦ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਕਰਨੀ ਹੈ। ਜੋ ਵੀ ਤੁਹਾਡੇ ਮਨ ਦੇ ਵਿੱਚ ਤੁਸੀਂ ਆਪਣੇ ਭਗਵਾਨ ਦੇ ਅੱਗੇ ਅਰਦਾਸ ਬੇਨਤੀ ਕਰਦੇ ਹੋ, ਤੁਸੀਂ ਆਪਣੀ ਮਨੋਕਾਮਨਾ ਬੋਲ ਦੇਣੀ ਹੈ ਤੇ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਤੁਹਾਡੇ ਬੱਚੇ ਦੇ ਵਿਆਹ ਵਿੱਚ ਆ ਰਹੀਆਂ ਹਨ, ਉਹ ਵੀ ਬੋਲ ਦੇਣੀਆਂ ਹਨ। ਉਹ ਸਮੱਸਿਆਵਾਂ ਪਰਮਾਤਮਾ ਅੱਗੇ ਰੱਖਣੀਆਂ ਹਨ। ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ 3 ਵਾਰ ਬੋਲਣਾ ਹੈ ਜਾਂ 7 ਵਾਰ ਜਾਂ 11 ਵਾਰ। ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ ਹੈ ਕਿ ਜੋ ਵੀ ਤੁਹਾਡੀ ਸਮੱਸਿਆ ਹੈ ਜਿਹੜੀ ਤੁਹਾਨੂੰ ਆ ਰਹੀ ਹੈ, ਉਹ ਸਮੱਸਿਆ ਦੂਰ ਹੋਵੇ। ਇਸ ਤਰੀਕੇ ਨਾਲ ਤੁਸੀਂ ਬੋਲਣਾ ਹੈ ਤੇ ਸਾਡੇ ਵਿਆਹ ਦੇ ਜੋ ਸਾਡੇ ਬੱਚੇ ਵਿਆਹ ਦੇ ਵਿੱਚ ਮੁਸ਼ਕਲ ਪਰੇਸ਼ਾਨੀ ਆ ਰਹੀ ਹੈ, ਉਹ ਬਿਲਕੁਲ ਖਤਮ ਹੋ ਗਈ ਹੈ। ਅਗਲੇ ਕੁਝ ਦਿਨਾਂ ਵਿੱਚ ਵਿਆਹ ਦਾ ਯੋਗ ਬਣ ਰਿਹਾ ਹੈ। ਇਸ ਤਰੀਕੇ ਨਾਲ ਤੁਸੀਂ ਬੋਲਣਾ ਹੈ। ਕਹਿਣ ਤੋਂ ਭਾਵ ਕਿ ਜਿੰਨੀਆਂ ਵੀ ਚੀਜ਼ਾਂ ਬੋਲਣੀਆਂ ਹਨ, ਉਹ ਬਿਲਕੁਲ ਪੋਜ਼ੀਟਿਵ ਬੋਲਣੀਆਂ ਹਨ। ਇਹ ਬੋਲਣ ਤੋਂ ਬਾਅਦ ਤੁਸੀਂ ਜੋ ਵੀ ਸਾਰੀ ਸਮੱਗਰੀ, ਧਨੀਆ, ਮਿਸ਼ਰੀ, ਇਸ ਦੀ ਜੋ ਵੀ ਤੁਸੀਂ ਪੋਟਲੀ ਬਣਾਈ ਹੈ, ਇਸ ਨੂੰ ਤੁਸੀਂ ਭਗਵਾਨ ਜੀ ਦੀ ਫੋਟੋ ਜਾਂ ਤਸਵੀਰ ਜੋ ਵੀ ਤੁਹਾਡੇ ਘਰ ਵਿੱਚ ਲੱਗੀ ਹੈ, ਉਹਨਾਂ ਦੇ ਸਾਹਮਣੇ ਰੱਖ ਦੇਣਾ ਹੈ। ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਹੱਥ ਜੋੜ ਕੇ ਨਮਸਕਾਰ ਕਰਨਾ ਹੈ। ਇਸ ਤਰੀਕੇ ਨਾਲ ਇਹ ਸਭ ਕਹਿਣ ਤੋਂ ਬਾਅਦ ਤੁਸੀਂ ਖੜ੍ਹੇ ਹੋ ਜਾਣਾ ਹੈ। ਜਿਵੇਂ ਸ਼ਾਮ ਦਾ ਸਮਾਂ ਹੋਵੇਗਾ, ਸ਼ਾਮ ਦੇ ਸਮੇਂ ਤੁਸੀਂ ਇੱਕ ਵਾਰ ਫਿਰ ਤੋਂ ਦੀਵਾ ਜਗਾਉਣਾ ਹੈ। ਭਗਵਾਨ ਦੇ ਸਾਹਮਣੇ ਹੱਥ ਜੋੜ ਕੇ ਪ੍ਰਾਰਥਨਾ ਕਰਦੇ ਹੋਏ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਨੂੰ ਲੈ ਕੇ ਤੁਸੀਂ ਜਿੰਨੀ ਵਾਰ ਬੋਲਣਾ ਹੈ, 7 ਵਾਰ, 11 ਵਾਰ, ਧਿਆਨ ਨਾਲ ਸੁਣਨਾ। ਇਸ ਤੋਂ ਬਾਅਦ ਤੁਸੀਂ 21 ਵਾਰ ਭਗਵਾਨ ਵਿਸ਼ਨੂੰ ਜੀ ਦੇ ਸਾਹਮਣੇ ਮੰਤਰ ਬੋਲਣਾ ਹੈ।
ਤੁਸੀਂ ਦੁਬਾਰਾ ਤੋਂ ਜੋ ਮੰਤਰ ਦਾ ਜਾਪ ਹੈ ਉਹ 21 ਵਾਰ ਕਰਨਾ ਹੈ। ਇਸੇ ਨਾਲ ਤੁਹਾਡੇ ਬੱਚੇ ਦੇ ਵਿਆਹ ਦੇ ਵਿੱਚ ਜੋ ਪਰੇਸ਼ਾਨੀ ਹੈ ਉਹ ਜਲਦੀ ਦੂਰ ਹੋ ਜਾਵੇਗੀ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਇਸ ਨੂੰ ਕਰਦੇ ਸਮੇਂ ਤੁਹਾਡੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਇਸ ਮੰਤਰ ਨੂੰ ਬੋਲਣ ਤੋਂ ਬਾਅਦ ਇਸ ਪੋਟਲੀ ਨੂੰ ਤੁਸੀਂ ਉਠਾ ਲੈਣਾ ਹੈ। ਉਠਾਉਣ ਤੋਂ ਬਾਅਦ ਜਿਹੜਾ ਤੁਹਾਡੀ ਰਸੋਈ ਘਰ ਦੇ ਵਿੱਚ ਹਲਦੀ ਵਾਲਾ ਡੱਬਾ ਹੋਵੇਗਾ, ਉਸ ਹਲਦੀ ਵਾਲੇ ਡੱਬੇ ਵਿੱਚ ਲਿਜਾ ਕੇ ਇਸ ਨੂੰ ਤੁਸੀਂ ਰੱਖ ਦੇਣਾ ਹੈ। ਇਸ ਤਰੀਕੇ ਨਾਲ ਜੇਕਰ ਤੁਸੀਂ ਕੱਪੜੇ ਦੀ ਗੰਢ ਬਣਾਈ ਹੈ ਤਾਂ ਇਹ ਡੱਬੇ ਦੇ ਵਿੱਚ ਬਹੁਤ ਆਸਾਨੀ ਨਾਲ ਰੱਖੀ ਜਾਵੇਗੀ। ਜੇਕਰ ਤੁਸੀਂ ਕਾਗਜ਼ ਦੀ ਤਾਂ ਇੱਕ ਪੂੜੀ ਤਿਆਰ ਕੀਤੀ ਹੈ ਤਾਂ ਉਸ ਨੂੰ ਵੀ ਤੁਸੀਂ ਆਸਾਨੀ ਨਾਲ ਡੱਬੇ ਦੇ ਵਿੱਚ ਰੱਖ ਸਕਦੇ ਹੋ। ਇਸ ਪੋਟਲੀ ਜਾਂ ਪੁੜੀ ਨੂੰ ਤੁਸੀਂ ਫਿਰ ਕੱਢ ਲੈਣਾ ਜਦੋਂ ਤੁਹਾਡਾ ਜੋ ਵਿਆਹ ਦਾ ਯੋਗ ਹੈ ਤੁਹਾਡੇ ਬੱਚੇ ਦੇ ਉਹ ਬਣ ਜਾਵੇ ਤਾਂ ਇਸ ਉਪਾਅ ਨੂੰ ਤੁਸੀਂ ਜੋ ਕੀਤਾ ਸੀ ਇਸ ਪੋਟਲੀ ਦੇ ਨਾਲ ਇਸ ਨੂੰ ਤੁਸੀਂ ਕੱਢ ਲੈਣਾ ਹੈ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਹਲਦੀ ਦਾ ਪੈਕੇਟ, ਉਹ 50 ਗ੍ਰਾਮ ਦਾ ਹੋਵੇ ਚਾਹੇ 100 ਗ੍ਰਾਮ ਦਾ ਹੋਵੇ, ਵੱਡਾ ਹੋਵੇ, ਕਹਿਣ ਤੋਂ ਭਾਵ ਕਿ ਆਪਣੀ ਸ਼ਰਧਾ ਦੇ ਅਨੁਸਾਰ ਜਿੰਨਾ ਵੀ ਦਾਨ ਕਰਨਾ ਚਾਹੁੰਦੇ ਹੋ ਉਹ ਹਲਦੀ ਦਾ ਪੈਕਟ ਤੁਸੀਂ ਲੈ ਲੈਣਾ ਹੈ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਮੰਦਰ ਦੇ ਵਿੱਚ ਚਲੇ ਜਾਣਾ ਹੈ। ਉੱਥੇ ਜਾ ਕੇ ਤੁਸੀਂ ਦਾਨ ਕਰ ਦੇਣਾ ਹੈ। ਅਗਰ ਭਗਵਾਨ ਵਿਸ਼ਨੂੰ ਜੀ, ਭਗਵਾਨ ਸ਼੍ਰੀ ਕ੍ਰਿਸ਼ਨ ਜਾਂ ਫਿਰ ਮਾਤਾ ਲਕਸ਼ਮੀ ਜੀ ਦਾ ਮੰਦਰ ਹੋਵੇ, ਸਭ ਤੋਂ ਵਧੀਆ ਗੱਲ ਹੈ ਇਹਨਾਂ ਦੇ ਇਸ ਗੱਲ ਦਾ ਧਿਆਨ ਰੱਖਣਾ ਕਿ ਇਹਨਾਂ ਚੀਜ਼ਾਂ ਨੂੰ ਦਾਨ ਕਰ ਦੇਣਾ ਹੈ ਤੇ ਇਸ ਦੇ ਨਾਲ ਕੁਝ ਥੋੜ੍ਹੇ ਬਹੁਤ ਪੈਸੇ, ਜਿੰਨੇ ਵੀ ਤੁਸੀਂ 5-10 ਰੁਪਏ ਜਿੰਨੇ ਵੀ ਤੁਸੀਂ ਦਾਨ ਕਰਨਾ ਚਾਹੁੰਦੇ ਹੋ, ਉਹ ਪੈਸਿਆਂ ਦੇ ਨਾਲ ਇਹਨਾਂ ਚੀਜ਼ਾਂ ਨੂੰ ਤੁਸੀਂ ਮੰਦਰ ਦੇ ਵਿੱਚ ਰੱਖ ਦੇਣਾ ਹੈ। ਬਾਅਦ ਵਿੱਚ ਇਹ ਛੋਟਾ ਜਿਹਾ ਉਪਾਅ ਤੁਸੀਂ ਕੀਤਾ ਹੈ ਹਲਦੀ ਦੇ ਡੱਬੇ ਦਾ, ਇਸ ਨੂੰ ਤੁਸੀਂ ਕਰਨ ਤੋਂ ਬਾਅਦ ਤੁਹਾਡੇ ਬੱਚਿਆਂ ਦਾ ਯੋਗ ਬਣੇਗਾ। ਜਿਵੇਂ ਦਾ ਤੁਸੀਂ ਰਿਸ਼ਤਾ ਚਾਹੁੰਦੇ ਸੀ ਉਹ ਤੁਹਾਨੂੰ ਉਵੇਂ ਦਾ ਹੀ ਮਿਲੇਗਾ। ਇਹ ਜੋ ਅੱਜ ਦੀ ਵੀਡੀਓ ਦਾ ਜੋ ਉਪਾਅ ਹੈ, ਇਸ ਉਪਾਅ ਨੂੰ, ਵੀਡੀਓ ਨੂੰ ਹੋਰ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।